ਲੈ ਵੀ ਚੌਦਾਂ ਹਜ਼ਾਰ ਲੱਗ ਗਿਆ।
ਕਰੀ ਬੈਠੀ
ਪੂਰੇ
ਕਿੰਨੇ ਦੀ ਦੇਣੀ ਆ?
ਇੱਕੀ ਦਸਾਂ ਬਾਈ ਹਜ਼ਾਰ ਲਓ।
ਹਾਂ ਨਾ ਵੀਰੇ, ਵੀਹ ਦੀ ਵੀ ਨਹੀਂ
ਬਾਈ ਨੇ ਬਾਈ ਹਜ਼ਾਰ ਮੰਗਿਆ ਆਹ ਬੱਕਰੀ ਦਾ।
ਜਾਇਜ਼ ਗੱਲ ਦੱਸ ਤੇ ਡਾਲੀ ਦੱਸ। ਹਾਂ ਨਾ ਨਹੀਂ ਤੇ ਡਾਲੀ ਨਹੀਂ ਹੈ, ਤੇ ਡਾਲੀ ਹੈ ਦੱਸੀ ਨਹੀਂ ਅਜੇ ਬਾਈ ਦਾ ਨਹੀਂ।
ਜਮਾ ਡੇਢ ਹੀ ਦੱਸਿਆ ਖਾਨ ਸਾਹਿਬ। ਨਹੀਂ, ਨਹੀਂ, ਹੋ ਵੀ ਖਾਨ ਸਾਹਿਬ, ਚੰਗੀ ਬੱਕਰੀ ਆ, ਕੋਈ ਮਾੜੀ ਬੱਕਰੀ।
ਇੱਥੋਂ ਕਹਦੇ ਕਿੱਥੋਂ ਕਹਦੇ। ਹਾਂ, ਜਿੰਨੇ ਦਾ ਤਾਂ
ਪਰ ਲੈ ਜਾਓ ਤੁਸੀਂ ਬਾਈ ਹਜ਼ਾਰ
ਬਾਈ ਦੀ ਲੈ ਕੇ ਤਾਂ ਇਹ ਕਿੰਨੇ ਦੀ ਵੇਚਣਗੇ?
ਉਹਦਾ
ਇਹ ਕਿੰਨੇ ਦੀ ਵੇਚਣਗੇ? ਉੱਧਰ ਵੀ ਤੇ ਦੇਖ ਲਾ ਮਾੜਾ ਜਿਹਾ, ਇਹਨਾਂ ਤਾਂ ਵੇਚਣੀ ਹੈ,
ਵੇਚਣ ਲੈਣ ਦਾ ਚੱਲੀ ਜਾਂਦਾ ਜੀ।
ਇਹਨਾਂ ਤਾਂ ਵੇਚਣੀ ਆ ਅੱਗੇ। ਬੋਲ।
ਪੂਰੇ ਦੀ ਲੈ
ਪੂਰੇ ਪੰਦਰਾਂ ਦੀ।
ਨਾ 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 ਨਾ, ਵੀਹ ਤੋਂ ਥੱਲੇ ਨਾ।
ਬਸ ਠੀਕ ਆ, ਮੰਨ ਗੱਲ ਨੂੰ। ਨਹੀਂ ਠੀਕ ਆ, ਮੰਨ ਗੱਲ ਨੂੰ।
ਉਹ ਤੁਹਾਡੇ ਵਾਸਤੇ ਆ, ਮੈਂ ਦੇਖੋ ਤੁਹਾਨੂੰ ਤੁਹਾਡੀ।
ਸਾਢੇ ਪੰਦਰਾਂ ਦੀ ਪਾਉਣਾ ਇਹ ਕਿੰਨੇ ਦੀ ਪਾਉਣਾ?
ਨਾ ਜੀ ਨਾ, ਵੀਹ ਵੀਹ ਤੋਂ ਵੀਹ ਤੇ ਨਹੀਂ ਨਹੀਂ ਵੀਹ
ਨਹੀਂ, ਉਹਨੂੰ ਛੱਡ ਵੀ, ਉਹਨੂੰ ਛੱਡ, ਜਾਇਜ਼ ਗੱਲ ਦੱਸ ਤੂੰ। ਇੱਕੋ ਹੀ ਲਪੇਟ ਦੇ। ਹਾਂ ਨਾ
ਨਹੀਂ ਜੀ, ਵੀਹ ਦੀ ਨਹੀਂ, ਉਸ ਤੋਂ ਥੱਲੇ ਨਹੀਂ।
ਸੌ ਪਾ ਕੇ ਸਾਡੇ ਬਾਅਦ
ਨਾ ਜੀ, ਫਿਰ ਸੌ ਅਸੀਂ ਵੀ ਨਹੀਂ। ਮੈਂ ਪਹਿਲੀ ਪੈਂਤੀ ਹਜ਼ਾਰ ਰੁਪਏ ਕਹਿੰਦਾ, ਫਿਰ ਉਹਦਾ ਕੀ ਫਾਇਦਾ ਹੋਊਗਾ?
ਕੋਈ ਨਹੀਂ, ਮੰਗ ਲਾ ਪੰਜਾਹ ਮੰਗ ਲਾ, ਤੇਰਾ ਗੁੱਸਾ ਇਹ ਤਾਂ ਨਾ ਯਾਰ, ਤੇਰੀ ਕਿਹੜਾ ਤੂੰ ਕੋਈ
ਫਿਰ ਉਹੀ ਆ ਕੰਮ ਦਾ ਵੀਹ ਹੋ
ਬੱਕਰੀ ਬਹੁਤ ਸੋਹਣੀ ਆ।
ਚੋਰੀ ਕਰਕੇ ਨਾ। ਨਹੀਂ, ਵੀਹ ਦੀ ਲੈ ਕੇ ਫਿਰ ਇਹਨਾਂ ਨੂੰ ਪੜਤਾ
ਸਾਢੇ ਪੰਦਰਾਂ ਹਜ਼ਾਰ ਲੱਗ ਗਿਆ।
ਨਹੀਂ ਖਾਨ ਸਾਹਿਬ, ਉਹ ਤਾਂ ਦੇਖੋ ਇਹਨਾਂ ਨੂੰ ਬਾਈ ਨਹੀਂ, ਫਿਰ ਕੋਈ ਨਹੀਂ ਹੋਰ
ਨਹੀਂ, ਫਿਰ ਇਹਨਾਂ ਨੂੰ ਪੜਤਾ ਇਹਨਾਂ ਨੂੰ ਮੈਂ ਇਹਨਾਂ ਕੋਲ ਇਹ ਤੇ ਹਜ਼ਾਰ ਪੰਦਰਾਂ ਸੌ ਇੱਧਰੋਂ ਉੱਧਰੋਂ ਨਹੀਂ ਆਏਗਾ।
ਨਾ ਜੀ, ਕੋਈ ਨਹੀਂ, ਫਿਰ ਹੋਰ ਦੇਖ ਲਓ। ਸਾਨੂੰ ਨਹੀਂ ਆਪਾਂ ਸਾਨੂੰ ਵੀ ਨਹੀਂ ਪੈਂਦਾ ਬਣਦਾ ਜੀ।
ਸਾਈ ਪੈ ਜਾਂਦੀ ਆ, ਖਰਚੇ ਪੈ ਜਾਂਦੇ ਆ ਗੱਡੀਆਂ ਦੇ। ਜਾਂ ਸੋਲਾਂ, ਬਸ ਠੀਕ ਆ, ਆਖੇ
ਨਾ ਜੀ ਨਾ,
ਸੋਲਾਂ ਹਜ਼ਾਰ ਲੱਗ ਗਿਆ ਜੀ।
ਲੱਗ।
ਨਾ ਜੀ। ਵੀਹ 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 ਦਾ ਤੁਸੀਂ ਵੀਹ ਜਾਨਵਰ ਦੇ ਦੇਖੋ, ਦੋ ਬੱਚੇ ਨੇ ਆ ਕਰਾ ਬੱਕਰੀ ਹੈਗੀ
ਕੀ ਰਹਿ ਗਿਆ ਫਿਰ ਹੁਣ? ਦੋ ਬੱਚੇ ਹੈਗੇ ਆ, ਚੱਲ ਮੰਨਦੇ ਆ, ਪਰ
ਦੋ ਬੱਚੇ ਨੇ
ਵੀਹ ਹਜ਼ਾਰ ਰੁਪਏ
ਇਹਨਾਂ ਤੇ ਵੇਚਣੀ ਆ ਕਿ ਕਿੰਨੇ ਦੀ ਵੇਚਣਗੇ
ਬੱਕਰੀ ਨਾਲ।
ਉਹ ਤਾਂ ਫਿਰ ਹੋਈ ਆ ਜੀ, ਫਿਰ ਮਾੜਾ ਕੋਈ ਭਾਅ ਸਿਰ ਹੋਈ ਵੀ ਹੋਵੇ ਨਾ।
ਫਿਰ? ਚੱਲ ਫਿਰ ਦੱਸ ਦੇ ਹੁਣ, ਜਾਇਜ਼ ਗੱਲ, ਜਾਇਜ਼ ਗੱਲ ਕਹਦੇ, ਜਾਇਜ਼ ਗੱਲ ਇੱਕੋ ਹੀ ਕਹਦੇ ਜੇ।
ਨਾ ਜੀ, ਐਦੂ ਥੱਲੇ ਨਹੀਂ ਆਪਾਂ ਨਾ ਜੀ। ਪਰਚੀ ਕਰਾ ਦੂੰ ਮੈਂ ਤਾਂ ਲਾਸਟ ਆਹੀ ਆ।
ਅੱਛਾ ਨਹੀਂ, ਪਰਚੀ ਤਾਂ ਅਸੀਂ ਕਰਾ ਦਿੰਦੇ ਹਾਂ।
ਨਾ ਜੀ, ਪਰਚੀ ਕਰਾ ਦਾਂਗੇ ਲਾਸਟ।
ਪਰਚੀ ਮੈਂ ਕਰਾ ਦਿੰਦਾ ਪਰਚੀ ਵਾਲੀ ਕਿਹੜੀ ਗੱਲ ਹੈ?
ਨਾ ਜੀ, ਵੀਹ ਤੋਂ ਥੱਲੇ ਨਹੀਂ ਖਾਂਦਾ ਨਾ ਜੀ, ਨਾ ਨਾ ਜੀ,
ਧੱਕਾ ਮੰਨ ਗੱਲ।
ਬੱਕਰੀ ਦਾ ਥਣ ਥੁਣ ਦੇਖੋ ਜੀ। ਆਹ ਦੋ ਬੱਚੇ ਨੇ ਨਾਲ।
ਸਹੀ ਗੱਲ ਤੇਰਾ ਨਹੀਂ ਯਾਰ, ਇੱਕੋ ਇੱਕੋ ਹੀ ਕਹਦੇ, ਜਾਇਜ਼ ਗੱਲ ਕਹਦੇ।
ਨਾ। ਹੁਣ ਨਾ ਨਾ, ਧੱਕਾ ਤੁਸੀਂ ਆਏ ਨਾ ਨਾ ਜੀ,
ਜਮਾ ਨਹੀਂ ਕਰਦਾ ਧੱਕਾ, ਜਮਾ ਨਹੀਂ ਕਰਦਾ। ਤੂੰ ਵੀ ਖੁਸ਼ ਹੋਵੇਂਗਾ, ਉਹ ਵੀ ਖੁਸ਼ ਹੋਊਗਾ, ਫੇਰ ਸੌਦਾ ਕਰੂਗਾ।
ਥੱਲੇ ਨਹੀਂ। ਮੈਂ ਤੁਹਾਨੂੰ ਕਹਿਤਾ ਵੀ ਪੰਜ ਸੌ ਰੁਪਏ ਘੱਟ, ਉਹਦਾ ਪੰਜ ਸੌ ਰੁਪਏ ਘੱਟ ਦੇ ਦਾਂਗੇ ਤੁਹਾਨੂੰ, ਸਾਢੇ ਉੱਨੀ ਦਾ।
ਕੀ ਮਾਨ ਆ ਹੁਣ ਮੇਰਾ? ਮੇਰਾ ਕੀ ਮਾਨ ਆ ਫਿਰ? ਆਲਾ
ਨਾ ਜੀ,
ਬਸ ਉਹ ਠੀਕ ਆ, ਆਖੇ ਲੱਗ।
ਨਹੀਂ ਨਹੀਂ ਖਾਨ ਸਾਹਿਬ, ਨਾ ਨਹੀਂ ਹੈ ਨਹੀਂ, ਬਣਦੀ
ਮੈਂ ਕਿਹਾ ਆਖੇ ਲੱਗ, ਮੰਨ ਗੱਲ।
ਸਤਾਰਾਂ ਹਜ਼ਾਰ ਲੱਗ ਗਿਆ ਜੀ।
ਬਣਦੀ ਨਹੀਂ ਆਪਾਂ ਨਾ ਬਣ ਆਪਾਂ ਨੂੰ ਨਹੀਂ ਬਣਦੀ ਹੈਗੀ ਦੇਖੋ ਨਾ, ਆਪਾਂ ਨੂੰ ਬਣਦੀ ਨਹੀਂ ਇੰਨੇ ਬਣਦੀ ਨਹੀਂ ਹੈਗੀ।
ਇਹਨਾਂ ਨੂੰ ਵੇਚਣੀ ਆ ਕੇ ਯਾਰ। ਫੇਰ ਹੁਣ ਕੀ ਰਹਿ ਗਿਆ ਫਿਰ ਦੱਸ, ਕੀ ਰਹਿ ਗਿਆ ਫਿਰ ਹੁਣ ਕਾਹਦੇ ਪਿੱਛੇ ਫਿਰ?
ਜੇ ਬਣਦੀ ਜੇ ਬਣਦੀ ਹੁੰਦੀ ਆਪਾਂ ਤੁਹਾਨੂੰ ਲਾਸਟ ਹੀ ਕਹਿਣਾ ਜੀ।
ਅੱਛਾ ਹੁਣ ਕੀ ਕਹਿਣਾ ਲਾਸਟ? ਨਹੀਂ, ਲਾਸਟ ਕੀ ਆ, ਮੁੜ ਕੇ ਨਹੀਂ ਕਹਿੰਦਾ। ਰਾਏ ਕਰ ਲਓ ਆਪਦੀ, ਭਲਾ ਉਧਰ ਹੋ ਰਾਏ ਕਰਾਓ।
ਬਸ ਰਹੀ ਹੈ ਸਾਡੀ ਤਾਂ ਜੀ,
ਨਹੀਂ, ਰਾਏ ਕਰ ਲਓ, ਚੰਗੀ ਹੁੰਦੀ ਹੈ।
ਆਹ ਦੋ ਬੱਚੇ ਨੇ ਨਾਲ।
ਨਹੀਂ ਰਹੀ ਹੈ ਸਾਡੀ।
ਨਹੀਂ, ਰਾਏ ਕਰ ਲਓ,
ਆਹ ਬੱਕਰੀ ਆ ਕਾਲੀ।
ਕਰ ਲਓ ਰਾਏ।
ਉੱਨੀ ਹਜ਼ਾਰ ਤੇ ਅੜ ਗਿਆ ਬਾਈ।
ਲੈ ਫੜ ਯਾਰ, ਖੜ ਜਾ ਖੜ ਜਾ ਖੜ ਜਾ ਖੜ ਜਾ।
ਨਹੀਂ, ਭੋਗਦਾ ਭੋਗਦਾ ਨਹੀਂ ਖਾਨ ਸਾਹਿਬ ਆਪਾਂ ਨੂੰ।
ਬਸ ਤੂੰ ਤੂੰ ਮੈਂ ਤੈਨੂੰ ਕੁਛ ਕਹੂੰਗਾ ਐਵੇਂ ਨਹੀਂ ਕਹਤਾ ਨਾ।
ਮੈਨੂੰ ਪਤਾ ਅਠਾਰਾਂ ਦੀ ਆਪਾਂ ਨੂੰ ਭੋਗਦੀ ਨਾ ਜੀ ਨਾ।
ਸਾਢੇ ਸਤਾਰਾਂ ਸਾਢੇ ਸਤਾਰਾਂ ਦੀ ਕਹਿੰਦਾ, ਅਠਾਰਾਂ ਦਾ ਤੂੰ ਆਪ ਹੀ ਕਹੀ ਜਾਂਦਾ।
ਨਹੀਂ ਨਹੀਂ ਨਹੀਂ, ਮੈਂ ਭੋਗਦੀ ਨਹੀਂ, ਭੋਗਦੀ ਨਹੀਂ
ਸਾਢੇ ਸਤਾਰਾਂ ਸਾਢੇ ਸਤਾਰਾਂ ਕਹਤਾ ਯਾਰ।
ਜੇ ਆਪਾਂ ਨੂੰ ਭੋਗਦੀ
ਠੀਕ ਆ ਫਿਰ ਮੰਨ ਗੱਲ।
ਸਾਢੇ ਸਤਾਰਾਂ ਹਜ਼ਾਰ ਲੱਗ ਗਿਆ ਬਾਈ।
ਦੇਖੋ, ਅਸੀਂ ਵੀ ਤੁਹਾਨੂੰ ਮਾਣ ਕਰਕੇ ਕਿਹਾ ਜਾਵੇ, ਰੇਟ ਆਪਣੇ ਨੂੰ ਨਹੀਂ।
ਖੜ ਜਾ ਖੜ ਜਾ ਯਾਰ, ਹੁਣ ਐਵੇਂ ਮੈਂ ਕਰੀ ਜਾ। ਸੌ ਪਾ ਕੇ ਸੌਦੇ ਬਣਦੇ ਦੇ ਦੇ ਜੀ ਪੈਸੇ ਪੂਰੇ ਅਠਾਰਾਂ ਦੀ ਹੈ। ਬਸ ਫੜ ਬਸ।
ਨਹੀਂ ਨਹੀਂ ਖਾਨ ਸਾਹਿਬ, ਨਹੀਂ ਮੈਂ ਖਾਨ ਸਾਹਿਬ
ਉਹ ਛੱਡ ਦੇ ਯਾਰ, ਆਖੇ ਲੱਗੀ ਦਾ ਹੁੰਦਾ ਹੁਣ ਐਵੇਂ ਐ ਨਹੀਂ ਫਿਰ ਸੌਦੇ ਹੁੰਦੇ ਹੁੰਦੇ ਜਿਵੇਂ ਤੂੰ ਕਰਦਾ।
ਅਠਾਰਾਂ ਹਜ਼ਾਰ।
ਨਹੀਂ, ਘੱਟ ਹੈ ਜੀ ਫਿਰ।
ਨਹੀਂ ਘੱਟ, ਬਿਲਕੁਲ ਨਹੀਂ ਘੱਟ।
ਨਹੀਂ ਨਹੀਂ,
ਉਹਨਾਂ ਨੇ ਵੇਚਣੀ ਆ ਅੱਗੇ, ਵੇਚਣੀ ਅੱਗੇ ਉਹਨਾਂ ਨੇ।
ਹੋ ਗਿਆ
ਕੋਰੀਆ ਖੋਹੀ ਜਾਣਾ ਰੁਪਏ ਪੂਰੇ ਸਹੀ ਲੱਗੇ ਯਾਰ।
ਪਾਰਟੀ ਆਪੋ ਆਪਣੀ ਹੈ, ਮੈਨੂੰ ਕੋਈ ਨਹੀਂ।
ਪੌਦੇ ਨਹੀਂ ਹਾਂ
ਇਹਨੇ ਕੀ ਹੋ ਗਿਆ, ਕੀ ਫਰਕ ਮਰਜ਼ੀ ਉਹਦਾ।
ਆਪਾਂ ਇਹਨਾਂ ਨੂੰ ਉੱਨੀ ਹਜ਼ਾਰ ਰੁਪਏ ਕਿਹਾ ਜੀ।
ਇਹ ਉੱਨੀ ਕਹਿੰਦਾ, ਮੈਂ ਅਠਾਰਾਂ ਕਹਿੰਦਾ। ਲੈ ਦੱਸੋ ਵੀ ਸੱਚੀ ਗੱਲ ਪਈ ਹੈ।
ਅਸੀਂ ਆਏ ਵੀ ਪੱਚੀ ਤੋਂ ਜੀ।
ਮੈਂ ਮੰਗਣ ਨੂੰ ਪੰਜਾਹ ਮੰਗ ਲਾ, ਮੰਗਣ ਨੂੰ ਪੰਜਾਹ ਮੰਗ ਲਾ।
ਹੁਣ ਤਾਂ ਫਰਕ ਹੀ ਨਹੀਂ ਹੈਗਾ ਜੀ ਫਿਰ ਤਾਂ।
ਬਸ ਇਸ ਤੋਂ ਬਾਅਦ ਨਹੀਂ ਚੱਲਦੀ।
ਨਾ ਕੋਈ ਗੱਲ ਨਹੀਂ ਵੀਰੇ।
ਅਠਾਰਾਂ ਤੇ ਉੱਨੀ ਦਾ ਕੀ ਫਰਕ ਰਹਿ ਗਿਆ ਫਿਰ?
ਹੋਰ ਪਰ
ਆਪਣੇ ਹਜ਼ਾਰ
ਨਹੀਂ ਨਹੀਂ ਨਾ ਨਾ ਜੀ,
ਉਹ ਰੱਖ ਯਾਰ, ਦੋ ਹਜ਼ਾਰ ਰੁਪਇਆ ਬਿਨਾਂ ਪਿੱਛੇ ਪਤਾ ਉਹਦੇ ਮੈਂ।
ਚਲੋ ਤੁਸੀਂ ਕਰ ਲਓ ਜੀ।
ਨਹੀਂ ਜੀ, ਏਦਾਂ ਦੀ ਗੱਲ
ਨਹੀਂ ਬਾਈ, ਹੁਣ ਵੇਚਣੀ ਆ ਅੱਗੇ।
ਉਹ ਯਾਰ ਪੰਜ ਸੌ ਨਾਲ ਬੱਚੇ, ਪੰਜ ਸੌ ਨਾਲ ਮਹਿੰਗੀ ਹੋਵੇ ਨਾ, ਸਸਤੀ ਹੋਵੇ ਯਾਰ।
ਅਸੀਂ ਵੇਚਣੀ ਨਹੀਂ ਆਇਆ, ਅਸੀਂ
ਚਲ ਐ ਕਰ, ਸੁਣ
ਉਹ ਤਾਂ
ਦੇਖਣ ਵਾਸਤੇ ਆਏ।
ਸੁਣ ਤਾਂ ਲੈ ਇੱਕ ਮਿੰਟ, ਜਾਂ ਪਰਚੀ ਕਰਾ ਦੂੰ, ਪਰਚੀ ਕਰਾ, ਕੋਈ ਸੌ ਨਾਲ ਨਹੀਂ ਕੁਛ ਹੁੰਦਾ ਯਾਰ।
ਬੈਠੇ ਉਹ ਕਾਹਨੂੰ ਯਾਰ।
ਨਹੀਂ ਨਹੀਂ ਭਾਈ, ਆਹ ਪਰਚੀ ਪਰਚੀ ਮੈਂ ਕਰਾ ਦੂੰਗਾ, ਕੋਈ ਗੱਲ ਨਹੀਂ, ਪਰਚੀ
ਆਖੇ ਲੱਗ।
ਯਾਰ ਸਾਢੇ ਅਠਾਰਾਂ ਦੀ ਪਵਾ ਯਾਰ।
ਉਹਦੇ ਕਰ, ਉਹਦੇ ਗੱਲ ਤਾਂ ਸੁਣ ਲੈ ਪਹਿਲਾਂ। ਉਹ ਗੱਲ ਸੁਣ ਨਜ਼ੀਰ, ਉਹ ਗੱਲ ਤਾਂ ਸੁਣ ਲੈ।
ਉਹ ਗੱਲ ਤਾਂ ਸੁਣ ਲੈ, ਐ ਹੁਣ ਤੇਰੇ ਗੱਲ ਤਾਂ ਨਹੀਂ ਪਾਉਂਦੇ।
ਬੱਚੇ ਲਾ ਕੇ ਦੇਖ ਰਿਹਾ ਬਾਈ।
ਪਾਸੇ ਹੋ ਜਾਂਦੇ ਆ ਅਸੀਂ ਤਾਂ।
ਪਰੇ ਹੋ ਜਾ ਯਾਰ, ਲਊ ਵੀ ਯਾਰ ਛੱਡ ਲੈ।
ਭਾਈ ਬੱਚੀ ਹੈ
ਮੇਰਾ ਵੀ ਕੰਮ ਆ ਇਹ ਕੰਮ ਥੋੜਾ ਯਾਰ, ਬੱਚੇ ਲਵੇ ਨਾ। ਇਹੀ ਗੱਲ ਹੀ ਨਹੀਂ ਹੁੰਦੀ, ਆਪਾਂ ਵੀ ਰੋਜ਼ ਕੰਮ ਕਰਦੇ ਆ ਬੱਕਰੀਆਂ ਦਾ।
ਬੱਚਿਆਂ ਪਿੱਛੇ ਡਿੱਕਾ ਪੈਂਦਾ ਸੀ ਬਾਈ, ਲੈ ਲੈ ਬੱਚੇ।
ਹਾਂ ਠੀਕ ਆ, ਆਲੀ ਆਲੀ ਚੱਲ ਹੋ ਜਾਂਦੀ।
ਨਹੀਂ ਨਹੀਂ, ਜਦੋਂ ਤਾਂ ਚੌੜੀਆਂ ਕਰਕੇ
ਉਹ ਯਾਰ ਇਹੀ ਜਿਹੜਾ ਹੋ ਨਹੀਂ ਸਕਦੀ।
ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਆ ਪਾ ਦੇ, ਪਾ ਦੇ ਝੋਲਾ ਪਾ ਦੇ। ਆਈ ਦਾ ਕਰ
ਲੈ ਸਕੈਨਰ ਦੇ ਬਈ ਯਾਰ।
ਇਹ ਵੀ ਕਿੱਥੇ
ਦੇ ਦੇਗਾ ਦੋ ਦਿਨਾਂ ਬਾਅਦ।
ਆਈ ਰੇੜੀ ਲੈ ਆ ਯਾਰ,
ਨਾ ਰੇੜੀ ਲੈ ਨਾ ਬੱਦੀ ਜਾਈਨੇ ਨਾਲ ਇਹਨੂੰ।
ਬੰਦੇ ਵਗ ਜਾਂਦੇ ਆ।
ਝੋਲਾ ਪਾ ਬੱਚੇ।
ਲਓ ਦੋ ਬੱਚੇ ਨੇ ਨਾਲ ਬਾਈ। ਆ ਬੱਕਰੀ ਆ, ਹੋ ਗਿਆ ਸੌਦਾ ਬੱਕਰੀ ਦਾ,
ਹਾਂਜੀ,
ਤੇ ਫੜ ਹੋਇਆ
ਆ ਲੈ,
ਦੱਸੋ ਜੀ।
ਅਠਾਰਾਂ ਹਜ਼ਾਰ ਪਾਉਂਦਾ ਤੈਨੂੰ।
ਆ ਫੜ ਲੈ, ਆ ਫੜ ਤਾਂ ਲੈ।
ਉਹ ਫੜਤਾ ਲੈ ਅਠਾਰਾਂ ਹਜ਼ਾਰ ਤੈਨੂੰ।
ਅਠਾਰਾਂ ਹਜ਼ਾਰ ਹੋਰ ਪਾਵੇਂ
ਗੂਗਲ ਪੇ ਨਹੀਂ
ਪਰਚੀ ਤੁਹਾਡੀ ਆ ਬਾਈ।
ਨਾ ਅਸੀਂ ਉਹ ਤਾਂ ਤੂੰ ਤੇਰੀ ਕਹਿੰਦੇ ਸੀ, ਪਰਚੀ ਆਪੋ ਆਪਣੀ ਰਹੂਗੀ, ਆਪੋ ਆਪਣੀ ਹੈ।
ਪਰਚੇ ਪਰਚੀ ਆਪਾਂ ਦੇ ਲੂ
ਮੈਂ ਦੇਖੋ ਉੱਨੀ ਤੋਂ
ਆ ਯਾਰ ਤੂੰ ਛੱਡ ਲੈ ਹੁਣ ਇਹ ਹੋ ਜਾਂਦਾ ਬਸ ਹੋ ਗਿਆ।
ਇਹ ਜੋ ਸੌ ਨਾਲ ਨਹੀਂ ਹੁੰਦਾ ਹੁੰਦਾ।
ਮੇਰੀ ਗੱਲ ਤਾਂ ਸੁਣ।
ਹਾਂ।
ਲੈ ਸੌ ਰੁਪਏ ਪਰਚੀ ਪਿੱਛੇ ਨਹੀਂ ਆਇਆ ਕਰੀ ਜਾਂਦਾ।
ਸਾਢੇ ਅਠਾਰਾਂ, ਸਾਢੇ ਅਠਾਰਾਂ
ਸਕੈਨਰ ਤੇ ਸਾਢੇ ਅਠਾਰਾਂ, ਸਾਢੇ ਅਠਾਰਾਂ।
ਹੋ ਗਿਆ।